ਇੱਕ ਸੋਲਾਂ ਸਾਲਾਂ ਦੇ ਕਰੀਬ ਨਾਬਾਲਗ ਲੜਕੀ ਦਾ ਜਬਰ ਜਨਾਹ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਦੇ ਕਿ ਪੀੜਤ ਲੜਕੀ ਦੀ ਮਾਂ ਦੀ ਸ਼ਿਕਾਇਤ ਤੇ ਪੁਲਿਸ ਨੇ ਦੋ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਉਧਰ ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਪੀੜਤ ਲੜਕੀ ਦੀ ਮਾਂ ਨੇ ਦੱਸਿਆ ਕਿ ਉਹਨਾਂ ਦੀ ਧੀ ਜਬਰ ਜਨਾਹ ਕਰਨ ਵਾਲੇ ਦੋਸ਼ੀਆਂ ਨੂੰ ਨਹੀਂ ਜਾਣਦੀ ਅਤੇ ਕਾਰ 'ਚ ਦੋ ਨੌਜਵਾਨ ਆਉਂਦੇ ਨੇ ਤੇ ਉਹਨਾਂ ਨੂੰ ਦਿਸ਼ਾ ਪੁੱਛਣ ਦੇ ਬਹਾਨੇ, ਐਡਰੈਸ ਪੁੱਛਣ ਦੇ ਬਹਾਨੇ ਗੱਲਾਂ ਕਰ ਜਾਂਦੇ ਨੇ। ਇਸ ਤੋਂ ਬਾਅਦ ਉਸ ਨੂੰ ਗੱਡੀ ਵਿੱਚ ਬਿਠਾ ਲਿਆ ਜਾਂਦਾ। ਦੱਸਦੇ ਕਿ ਇਹ ਮਾਮਲਾ ਜ਼ੀਰਕਪੁਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਮੋਹਾਲੀ ਦੇ ਵਿੱਚ ਗੱਡੀ ਵਿੱਚ ਜੋ ਆਰੋਪੀ ਨੇ ਉਹ ਲੜਕੀ ਨੂੰ ਲੈ ਕੇ ਆਉਂਦੇ ਨੇ ਤੇ ਬਾਅਦ ਵਿੱਚ ਮੋਹਾਲੀ ਦੇ ਵਿੱਚ ਉਸ ਨਾਲ ਦੁਸ਼ਕਰਮ ਕੀਤਾ ਜਾਂਦਾ ਹੈ। ਉਧਰ ਲੜਕੀ ਜੋ ਕਿ ਸੋਲਾਂ ਸਾਲ ਦੀ ਨਾਬਾਲਿਗ ਹੈ ਅਤੇ ਉਹ ਸੈਲੂਨ ਦੇ ਵਿੱਚ ਕੰਮ ਕਰਦੀ ਹੈ, ਪਰ ਜਦੋਂ ਉਹ ਬਾਹਰ ਹੁੰਦੀ ਹੈ ਜਾਂ ਘਰ ਜਾ ਰਹੀ ਹੁੰਦੀ ਤਾਂ ਰਸਤੇ ਦੇ ਵਿੱਚ ਦੋ ਨੌਜਵਾਨ ਗੱਡੀ ਤੇ ਆਉਂਦੇ ਨੇ ਤੇ ਉਸਨੂੰ ਐਡਰੈਸ ਪੁੱਛਣ ਦੇ ਬਹਾਨੇ ਗ- ਅਗਵਾ ਕਰ ਲੈਂਦੇ ਨੇ, ਕਿਡਨੈਪ ਕਰ ਲੈਂਦੇ ਨੇ, ਜਿਸ ਤੋਂ ਬਾਅਦ ਉਸ ਲੜਕੀ ਦੇ ਨਾਲ ਦੁਸ਼ਕਰਮ ਕੀਤਾ ਜਾਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਦੋ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਆਲੇ ਦੁਆਲੇ ਸੀਸੀਟੀਵੀ ਕੈਮਰੇ ਖੰਗਾਲ ਕੇ ਪੁਲਿਸ ਦੇ ਵੱਲੋਂ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ, ਜਿਨ੍ਹਾਂ ਤੇ ਕਿ ਪੋਕਸੋ ਐਕਟ ਦੇ ਤਹਿਤ ਮਾਮਲਾ ਦਰਜ ਹੋਇਆ ਹੈ।
ਪੰਜਾਬੀ
ਕੀ ਸਰ, ਕੀ ਮਾਮਲਾ ਕੀ ਹੈ ਜੀ ਇਹ ਸਾਰਾ?
ਇਹ ਇਹ ਸਾਡੇ ਕੋਲੇ ਨਾ ਇਨਫੋਰਮੇਸ਼ਨ ਆਈ ਸੀਗੀ ਕਿ ਕੋਈ ਸੋਲਾਂ ਸਾਲ ਦੀ ਕੁੜੀ ਹੈ ਤੇ ਉਹਦੇ ਨਾਲ ਰੇਪ ਕੀਤਾ ਗਿਆ, ਜਿਹਦੇ ਸੰਬੰਧੀ ਜਿਹੜੀ ਕੁੜੀ ਦੀ ਅ, ਜਿਹੜਾ ਵਿਕਟਮ ਹੈ, ਕੁੜੀ ਹੈ, ਉਹਦੀ ਮਦਰ ਨੇ ਆ ਕੇ ਆਪਣੇ ਨੂੰ ਸਟੇਟਮੈਂਟ ਲਿਖਾਈ ਸੀਗੀ। ਉਹ ਸਟੇਟਮੈਂਟ ਦੇ ਤਹਿਤ ਅਸੀਂ ਪਰਚਾ ਦਰਜ ਕਰਕੇ ਜਿਹੜੀ ਕਾਰਵਾਈ ਹੈ ਉਹ ਕਰ ਦਿੱਤੀ ਸੀਗੀ ਤੇ ਹੁਣ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ ਹੈ ਜੀ, ਕਿੱਥੇ ਦਾ ਮਸਲਾ ਹੈਗਾ ਜੀ ਇਹ?
ਇਹ ਨਾਬਾਲਗ ਹੈ ਲੜਕੀ ਜੀ?
ਕਿੱਥੇ ਦਾ ਮਸਲਾ, ਕਿੰਨੇ ਸਮੇਂ ਦੀ ਗੱਲ ਆ, ਤੁਹਾਡੇ ਕੋਲ ਕਿਵੇਂ?
ਇਹ ਇਹ ਬ- ਬ- ਜਿਹੜੀ ਕੁ- ਕੁੜੀ ਦੀ ਜਿਹੜੀ ਮਦਰ ਹੈ, ਉਹਦੇ ਬਿਆਨ ਮੁਤਾਬਕ ਇਹ ਬਾਈ ਤਰੀਕ ਨੂੰ ਕੰਮ ਤੇ ਗਈ ਸੀਗੀ। ਉਸ ਤੋਂ ਬਾਅਦ ਇਹ ਬਾਈ ਤਰੀਕ ਨੂੰ ਘਰੇ ਨਹੀਂ ਆਈ। ਤੇਈ ਤਰੀਕ ਨੂੰ, ਬਾਈ ਤਰੀਕ ਨੂੰ ਇਹਦੇ ਨਾਲ ਇਹ ਵਾਰਦਾਤ ਹੋਈ ਹੈ।
ਹੂੰ।
ਸੋ ਉਹਦਾ ਇਹਨਾਂ ਨੇ ਬਿਆਨ ਲਿਖਾਇਆ ਤੇਈ ਤਰੀਕ ਨੂੰ ਸਾਡੇ ਕੋਲੇ ਆ ਕੇ, ਤੇ ਤੇਈ ਤਰੀਕ ਨੂੰ ਜਦੋਂ ਬਿਆਨ ਲਿਖਿਆ ਤੇ ਅਸੀਂ ਕਾਰਵਾਈ ਕਰ
ਕਿੰਨੇ ਕੁ ਬੰਦੇ ਇਹਦੇ 'ਚ ਇਨਵੋਲਵ ਹੈਗੇ ਨੇ ਜੀ? ਕਿਹੜੀ ਕਾਰ ਸੀਗੀ, ਕੀ ਉਹਦੇ 'ਚ ਕੁਛ ਪਤਾ ਲੱਗਿਆ?
ਇਹਦੇ ਦੱਸਣ ਮੁਤਾਬਕ ਕੋਈ ਕਾਰ ਸੀਗੀ ਕਾਲੇ ਰੰਗ ਦੀ, ਜੋ ਕਿ ਇਹਨੂੰ ਨਹੀਂ ਪਤਾ ਉਹ ਕਿਹੜੀ ਸੀ।
ਬੰਦੇ ਕਿੰਨੇ ਸੀਗੇ ਜੀ?
ਇਹਦੇ ਦੱਸ ਬਿਆਨ ਮੁਤਾਬਕ ਇਹਨਾਂ ਨੇ ਦੱਸਿਆ ਕਿ ਦੋ ਮੁਲਜ਼ਮ ਸੀ।
ਹੂੰ।
ਇਹ ਕੋਈ ਨਾਬਾਲਗ ਹੈ ਲੜਕੀ ਜੀ?
ਇਹ ਫਿਲਹਾਲ ਦੀ ਘੜੀ ਜੋ ਇਹਨਾਂ ਨੇ ਦੱਸਿਆ ਰਿਕਾਰਡ ਮੁਤਾਬਕ, ਕਿ ਇਹਨਾਂ ਨੇ ਰਿਕਾਰਡ ਪੇਸ਼ ਕੀਤਾ, ਉਹਦੇ ਮੁਤਾਬਕ ਕੁੜੀ ਨਾਬਾਲਗ ਹੈ, ਸੋਲਾਂ ਸਾਲ ਉਮਰ।
ਤੇ ਪਰਚਾ ਜਿਹੜਾ ਦਰਜ ਕੀਤਾ ਗਿਆ, ਕਿਹੜੀ ਕਿਹੜੀਆਂ ਧਾਰਾਵਾਂ ਦੇ ਤਹਿਤ ਕੀਤਾ ਗਿਆ ਜੀ?
ਇਹ ਐਫ ਆਈ ਆਰ ਤਿੰਨ ਸੌ ਚੁਰੰਜਾ ਬਟੇ ਪੱਚੀ ਐਫ ਆਈ ਆਰ ਹੈ ਜੀ, ਚੌਂਹਠ ਬੀ ਐਨ ਐਸ, ਤਿੰਨ ਪੰਜ ਛੇ ਪੋਕਸੋ ਐਕਟ।
ਹੂੰ।
ਕੋਈ ਮੁਜਰਮ ਗ੍ਰਿਫਤਾਰ ਹੋਇਆ ਜੀ?
ਕੁਛ
ਅਨਨੋਨ ਤੇ ਪਰਚਾ ਦਰਜ ਹੈ ਜੀ, ਭਾਲ ਜਾਰੀ ਹੈ ਜੀ, ਇਨਵੈਸਟੀਗੇਸ਼ਨ ਜਾਰੀ ਹੈ।
ਹੂੰ।
ਮੈਡੀਕਲ ਚ ਕੀ ਹੋਇਆ?
ਮੈਡੀਕਲ ਇਹਨਾਂ ਦਾ ਕਰਾਇਆ ਗਿਆ।
ਠੀਕ ਹੈ, ਚਲੋ।